ਇਹ ਦੋ ਸਟੋਰ ਕੀਪਰ ਜਿਹੜੇ ਕਰੋੜਾਂ ਰੁਪਏ ਖਾ ਗਏ, ਉਹਨਾਂ ਦੀ ਰਿਪੋਰਟ ਨਹੀਂ ਲਿਖਾ ਰਹੇ, ਕਿਉਂਕਿ ਰਿਪੋਰਟ ਲਿਖਾਈ ਤੇ ਸਕੱਤਰ ਤੱਕ ਥਾਣੇ 'ਚ ਜਾਣਗੇ, ਨਾਲੇ ਛਿੱਤਰ ਖਾਣਗੇ, ਨਾਲੇ ਪੈਸੇ ਦੇਣਗੇ। 2 ਕਰੋੜ ਰੁਪਏ ਦੇ ਚੈੱਕ ਜਿਹੜੇ ਆਏ, ਉਹ ਦਿੱਤੇ ਨਹੀਂ ਸਟੋਰ ਕੀਪਰਾਂ ਨੇ। 2 ਕਰੋੜ ਦੀਆਂ ਰੋਟੀਆਂ, ਸੁੱਕੀਆਂ ਰੋਟੀਆਂ ਤੇ ਜਿਹੜਾ ਛਾਣ ਬੂਰਾ ਤੇ ਬੋਰੀਆਂ, ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਕਬਾੜ 'ਚ ਜਾਂਦਾ ਸਮਾਨ। ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ, ਉਹਨੇ ਨੰਗੇ ਕਰਤੇ, ਪਰ ਲਿਖਾਉਂਦੇ ਨਹੀਂ। ਇਹ ਜਿਹੜੀ ਰਿਪੋਰਟ ਨਾ ਲਿਖਾਉਣੀ ਹੈ, ਸਾਡੇ ਘਰ 'ਚ ਚੋਰੀ ਹੋਵੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ, ਬਾਦਲ ਦੇ ਘਰ ਚੋਰੀ ਹੋਵੇ, ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ? ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ, ਪਰ ਰਿਪੋਰਟ ਨਹੀਂ ਲਿਖੀ ਗਈ। ਕੇਹਰ ਸਿੰਘ ਸ਼ਹੀਦ ਹੋਇਆ। ਕੇਹਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਅਕਾਲ ਤਖਤ ਤੇ ਆਪਣੇ ਭਣੇਵੇਂ ਬੇਅੰਤ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਹੈ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇਗਾ। ਉਹਦੇ ਲਈ ਜਿਹੜੇ ਪੰਜਾਂ ਪਿਆਰਿਆਂ ਨੇ ਅੰਮ੍ਰਿਤਪਾਨ ਕਰਵਾਇਆ, ਉਹ ਪੇਸ਼ ਕਰਵਾਤੇ, ਉਹਨਾਂ ਦੀਆਂ ਗਵਾਹੀਆਂ ਦੇਤੀਆਂ, ਉਹ ਰਿਕਾਰਡ ਦੇਤਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। 2 ਕਰੋੜ ਰੁਪਏ ਦੇ ਚੈੱਕ ਜਿਹੜੇ ਆਏ, ਉਹ ਦਿੱਤੇ ਨਹੀਂ ਸਟੋਰ ਕੀਪਰਾਂ ਨੇ। 2 ਕਰੋੜ ਦੀਆਂ ਰੋਟੀਆਂ, ਸੁੱਕੀਆਂ ਰੋਟੀਆਂ ਤੇ ਜਿਹੜਾ ਛਾਣ ਬੂਰਾ ਤੇ ਬੋਰੀਆਂ, ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਕਬਾੜ 'ਚ ਜਾਂਦਾ ਸਮਾਨ। ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ, ਉਹਨੇ ਨੰਗੇ ਕਰਤੇ। ਅੱਜ ਉਹਨੇ ਜਦੋਂ ਦੱਸਿਆ ਤੇ ਉਦੋਂ ਸਾਰਾ ਕੁਝ ਸਾਹਮਣੇ ਆ ਰਿਹਾ, ਪਰ ਰਿਪੋਰਟ ਨਹੀਂ ਲਿਖਾ ਰਹੇ। ਇਹ ਦੋ ਸਟੋਰ ਕੀਪਰ ਜਿਹੜੇ ਕਰੋੜਾਂ ਰੁਪਏ ਖਾ ਗਏ, ਉਹਨਾਂ ਦੀ ਰਿਪੋਰਟ ਨਹੀਂ ਲਿਖਾ ਰਹੇ, ਕਿਉਂਕਿ ਰਿਪੋਰਟ ਲਿਖਾਈ ਤੇ ਸਕੱਤਰ ਤੱਕ ਥਾਣੇ 'ਚ ਜਾਣਗੇ, ਨਾਲੇ ਛਿੱਤਰ ਖਾਣਗੇ, ਨਾਲੇ ਪੈਸੇ ਦੇਣਗੇ, ਪਰ ਲਿਖਾਉਂਦੇ ਨਹੀਂ। ਇਹ ਜਿਹੜੀ ਰਿਪੋਰਟ ਨਾ ਲਿਖਾਉਣੀ ਹੈ, ਸਾਡੇ ਘਰ 'ਚ ਚੋਰੀ ਹੋਵੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ, ਬਾਦਲ ਦੇ ਘਰ ਚੋਰੀ ਹੋਵੇ, ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ? ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ, ਪਰ ਰਿਪੋਰਟ ਨਹੀਂ ਲਿਖੀ ਗਈ। ਮੈਂ ਇੱਕ ਹੋਰ ਤੁਹਾਨੂੰ ਐਗਜ਼ਾਮਪਲ ਦੇਣਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਕਮਿਸ਼ਨ ਬਣਿਆ, ਜਸਟਿਸ ਰਣਜੀਤ ਸਿੰਘ ਕਮਿਸ਼ਨ, ਤੇ ਉਹਨੇ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਮੈਨੂੰ ਇਹ ਡਾਕੂਮੈਂਟ ਦਿਓ। ਉਹ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ, ਸਾਡਾ ਮਤਾ ਪਾਸ ਹੋ ਗਿਆ, ਅਸੀਂ ਕਿਸੇ ਜੱਜ ਦੇ ਅੱਗੇ ਪੇਸ਼ ਨਹੀਂ ਹੁੰਦੇ। ਉਹਨਾਂ ਨੇ ਜਦੋਂ ਨਹੀਂ ਦਿੱਤੇ, ਉਹ ਕਹਿੰਦੇ ਜੱਜ ਦੇ ਅੱਗੇ ਪੇਸ਼ ਨਾ ਹੋ, ਤੁਸੀਂ ਕਲਰਕ ਨੂੰ ਦੇ ਦਿਓ, ਕਲਰਕ ਦੇ ਜਾਵੇ, ਪਰ ਨਹੀਂ ਦਿੱਤੇ।
ਕੇਹਰ ਸਿੰਘ ਸ਼ਹੀਦ ਹੋਇਆ। ਕੇਹਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਅਕਾਲ ਤਖਤ ਤੇ ਆਪਣੇ ਭਣੇਵੇਂ ਬੇਅੰਤ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਹੈ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇਗਾ। ਉਹਦੇ ਲਈ ਜਿਹੜੇ ਪੰਜਾਂ ਪਿਆਰਿਆਂ ਨੇ ਅੰਮ੍ਰਿਤਪਾਨ ਕਰਵਾਇਆ, ਉਹ ਪੇਸ਼ ਕਰਵਾਤੇ, ਉਹਨਾਂ ਦੀਆਂ ਗਵਾਹੀਆਂ ਦੇਤੀਆਂ, ਉਹ ਰਿਕਾਰਡ ਦੇਤਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। ਇਹ ਕੰਮ ਕਰ ਸਕਦੇ ਨੇ ਕਮੇਟੀ ਵਾਲੇ। ਸੋ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹੋਵਾਂਗਾ। ਤੁਸੀਂ ਪੰਥਕ ਅਕਾਲੀ ਲਹਿਰ ਨੂੰ ਸਮਰਥਨ ਦਿਓ, ਆਉਣ ਵਾਲੇ ਦਿਨਾਂ 'ਚ ਵੋਟਾਂ ਬਣਾਓ, ਸਾਡਾ ਨਾਲ ਸਾਥ ਦਿਓ। ਨੌਜਵਾਨ ਵੀਰ ਪਿੰਡਾਂ ਦੇ ਹਰੇਕ ਪਿੰਡ 'ਚ ਬੂਥ ਕਮੇਟੀ ਬਣਾਉਣ। ਬੂਥ ਕਮੇਟੀ ਬਣਾਉਣ ਵਾਲੇ ਵੀਰਾਂ ਨੂੰ ਅਸੀਂ WhatsApp number ਦਿੱਤਾ ਹੋਇਆ, ਫਿਰ ਵੀ ਦੇਵਾਂਗੇ ਆਪਣੀ ਫੇਸਬੁੱਕ ਤੋਂ, WhatsApp ਤੇ। ਉਹਦੇ ਨਾਲ WhatsApp ਤੇ ਹੀ ਸੰਪਰਕ ਕਰਨ, ਆਪਣਾ ਨਾਂ, ਆਪਣਾ ਟੈਲੀਫੋਨ ਦੇਣ, ਅਸੀਂ ਉਹਨਾਂ ਨੂੰ ਸੰਪਰਕ ਕਰ ਸਕੀਏ। ਇੱਕ ਟੀਮ ਬਣ ਕੇ ਅਸੀਂ ਇਸ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਮਸੰਦਾਂ ਨੂੰ ਖਦੇੜ ਦਈਏ, ਤਾਂ ਕਿ ਗੁਰੂ ਘਰ ਦਾ ਕੋਈ ਨਿਜ਼ਾਮ ਚੰਗੇ ਹੱਥਾਂ 'ਚ ਆਵੇ, ਚੰਗੇ ਗੁਰਸਿੱਖ ਆਉਣ ਜਿਹੜੇ ਪੈਸੇ ਨੂੰ ਪੈਸਾ ਸਮਝਣ। ਮਨਮੋਹਨ ਸਿੰਘ ਵਰਗੇ, Doctor Inderjit Singh chairman Punjab Sind bank ਵਰਗੇ ਸਿੱਖ, ਜਿਨ੍ਹਾਂ ਨੇ 18-18 ਹਜ਼ਾਰ ਸਿੱਖਾਂ ਨੂੰ ਸਾਬਤ ਸੂਰਤ ਬਣਾ ਕੇ ਨੌਕਰੀਆਂ ਦਿੱਤੀਆਂ ਤੇ ਇੱਕ ਬੜਾ ਬੜਾ ਵੱਡਾ ਨਾਂ ਕੀਤਾ ਕੌਮ ਦਾ ਬੈਂਕ ਦੀ ਰਾਹੀਂ। ਸੋ ਮੈਂ ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਨੌਜਵਾਨ ਵੀਰਾਂ ਨੇ ਇਹ ਮਿਹਨਤ ਕੀਤੀ, ਬਜ਼ੁਰਗਾਂ ਨੇ, ਬੀਬੀਆਂ ਭੈਣਾਂ ਨੇ ਜਿਹੜਾ ਯੋਗਦਾਨ ਪਾਇਆ, ਬਹੁਤ ਬਹੁਤ ਧੰਨਵਾਦ ਕਰਦਾ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਕਵੀ ਰਾਜ ਨਿਹਾਲ ਸਿੰਘ ਜੀ ਦੀ ਅਰਦਾਸਾਂ ਪੂਰੀਆਂ ਰਹਿਣ, ਹੁੰਦੀਆਂ ਰਹਿਣ। ਚੌਂਕੀਆਂ ਚੱਲ ਰਹੇ, ਬੁੰਗੇ ਝੱਲਾ ਚੱਲ ਰਹੇ, ਲਾਖੋਂ ਅਹਿਲਾਦ ਰਹੇ, ਆਪ ਤੇ ਪ੍ਰਸਾਦ ਰਹੇ, ਸੰਗਤੇ ਆਬਾਦ ਰਹੇ, ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ। ਸੱਚੇ ਪਾਤਸ਼ਾਹ ਦੇ ਇਹ ਨਿਸ਼ਾਨ ਮੀਰੀ ਤੇ ਪੀਰੀ ਦੇ ਝੂਲਦੇ ਰਹਿਣ। ਅਸੀਂ ਉਹਦੀ ਛਤਰ ਛਾਇਆ ਹੇਠ ਆਪਣੀ ਵਿਕਾਰਾਂ 'ਚ ਲਿਬੜੀ ਹੋਈ ਆਤਮਾ ਨੂੰ ਪਵਿੱਤਰ ਕਰਨ ਲਈ ਯਤਨਸ਼ੀਲ ਰਹੀਏ ਤੇ ਲਾਭ ਲੈਂਦੇ ਰਹੀਏ। ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਕਰੋੜ ਰੁਪਏ ਦੇ ਚੈੱਕ ਜਿਹੜੇ ਆਏ, ਉਹ ਦਿੱਤੇ ਨਹੀਂ ਸਟੋਰ ਕੀਪਰਾਂ ਨੇ। 2 ਕਰੋੜ ਦੀਆਂ ਰੋਟੀਆਂ, ਸੁੱਕੀਆਂ ਰੋਟੀਆਂ ਤੇ ਜਿਹੜਾ ਛਾਣ ਬੂਰਾ ਤੇ ਬੋਰੀਆਂ, ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਕਬਾੜ 'ਚ ਜਾਂਦਾ ਸਮਾਨ। ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ, ਉਹਨੇ ਨੰਗੇ ਕਰਤੇ। ਅੱਜ ਉਹਨੇ ਜਦੋਂ ਦੱਸਿਆ ਤੇ ਉਦੋਂ ਸਾਰਾ ਕੁਝ ਸਾਹਮਣੇ ਆ ਰਿਹਾ, ਪਰ ਰਿਪੋਰਟ ਨਹੀਂ ਲਿਖਾ ਰਹੇ। ਇਹ ਦੋ ਸਟੋਰ ਕੀਪਰ ਜਿਹੜੇ ਕਰੋੜਾਂ ਰੁਪਏ ਖਾ ਗਏ, ਉਹਨਾਂ ਦੀ ਰਿਪੋਰਟ ਨਹੀਂ ਲਿਖਾ ਰਹੇ, ਕਿਉਂਕਿ ਰਿਪੋਰਟ ਲਿਖਾਈ ਤੇ ਸਕੱਤਰ ਤੱਕ ਥਾਣੇ 'ਚ ਜਾਣਗੇ, ਨਾਲੇ ਛਿੱਤਰ ਖਾਣਗੇ, ਨਾਲੇ ਪੈਸੇ ਦੇਣਗੇ, ਪਰ ਲਿਖਾਉਂਦੇ ਨਹੀਂ। ਇਹ ਜਿਹੜੀ ਰਿਪੋਰਟ ਨਾ ਲਿਖਾਉਣੀ ਹੈ, ਸਾਡੇ ਘਰ 'ਚ ਚੋਰੀ ਹੋਵੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ, ਬਾਦਲ ਦੇ ਘਰ ਚੋਰੀ ਹੋਵੇ, ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ? ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ, ਪਰ ਰਿਪੋਰਟ ਨਹੀਂ ਲਿਖੀ ਗਈ। ਮੈਂ ਇੱਕ ਹੋਰ ਤੁਹਾਨੂੰ ਐਗਜ਼ਾਮਪਲ ਦੇਣਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਕਮਿਸ਼ਨ ਬਣਿਆ, ਜਸਟਿਸ ਰਣਜੀਤ ਸਿੰਘ ਕਮਿਸ਼ਨ, ਤੇ ਉਹਨੇ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਮੈਨੂੰ ਇਹ ਡਾਕੂਮੈਂਟ ਦਿਓ। ਉਹ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ, ਸਾਡਾ ਮਤਾ ਪਾਸ ਹੋ ਗਿਆ, ਅਸੀਂ ਕਿਸੇ ਜੱਜ ਦੇ ਅੱਗੇ ਪੇਸ਼ ਨਹੀਂ ਹੁੰਦੇ। ਉਹਨਾਂ ਨੇ ਜਦੋਂ ਨਹੀਂ ਦਿੱਤੇ, ਉਹ ਕਹਿੰਦੇ ਜੱਜ ਦੇ ਅੱਗੇ ਪੇਸ਼ ਨਾ ਹੋ, ਤੁਸੀਂ ਕਲਰਕ ਨੂੰ ਦੇ ਦਿਓ, ਕਲਰਕ ਦੇ ਜਾਵੇ, ਪਰ ਨਹੀਂ ਦਿੱਤੇ। ਕੇਹਰ ਸਿੰਘ ਸ਼ਹੀਦ ਹੋਇਆ। ਕੇਹਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਅਕਾਲ ਤਖਤ ਤੇ ਆਪਣੇ ਭਣੇਵੇਂ ਬੇਅੰਤ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਹੈ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇਗਾ। ਉਹਦੇ ਲਈ ਜਿਹੜੇ ਪੰਜਾਂ ਪਿਆਰਿਆਂ ਨੇ ਅੰਮ੍ਰਿਤਪਾਨ ਕਰਵਾਇਆ, ਉਹ ਪੇਸ਼ ਕਰਵਾਤੇ, ਉਹਨਾਂ ਦੀਆਂ ਗਵਾਹੀਆਂ ਦੇਤੀਆਂ, ਉਹ ਰਿਕਾਰਡ ਦੇ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। ਇਹ ਕੰਮ ਕਰ ਸਕਦੇ ਨੇ ਕਮੇਟੀ ਵਾਲੇ। ਸੋ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹੋਵਾਂਗਾ। ਤੁਸੀਂ ਪੰਥਕ ਅਕਾਲੀ ਲਹਿਰ ਨੂੰ ਸਮਰਥਨ ਦਿਓ, ਆਉਣ ਵਾਲੇ ਦਿਨਾਂ 'ਚ ਵੋਟਾਂ ਬਣਾਓ, ਸਾਡਾ ਨਾਲ ਸਾਥ ਦਿਓ। ਨੌਜਵਾਨ ਵੀਰ ਪਿੰਡਾਂ ਦੇ ਹਰੇਕ ਪਿੰਡ 'ਚ ਬੂਥ ਕਮੇਟੀ ਬਣਾਉਣ। ਬੂਥ ਕਮੇਟੀ ਬਣਾਉਣ ਵਾਲੇ ਵੀਰਾਂ ਨੂੰ ਅਸੀਂ WhatsApp number ਦਿੱਤਾ ਹੋਇਆ, ਫਿਰ ਵੀ ਦੇਵਾਂਗੇ ਆਪਣੀ ਫੇਸਬੁੱਕ ਤੋਂ WhatsApp ਤੇ, ਉਹਦੇ ਨਾਲ WhatsApp ਤੇ ਹੀ ਸੰਪਰਕ ਕਰਨ, ਆਪਣਾ ਨਾਂ, ਆਪਣਾ ਟੈਲੀਫੋਨ ਦੇਣ, ਅਸੀਂ ਉਹਨਾਂ ਨੂੰ ਸੰਪਰਕ ਕਰ ਸਕੀਏ। ਇੱਕ ਟੀਮ ਬਣ ਕੇ ਅਸੀਂ ਇਸ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਮਸੰਦਾਂ ਨੂੰ ਖਦੇੜ ਦਈਏ, ਤਾਂ ਕਿ ਗੁਰੂ ਘਰ ਦਾ ਕੋਈ ਨਿਜ਼ਾਮ ਚੰਗੇ ਹੱਥਾਂ 'ਚ ਆਵੇ, ਚੰਗੇ ਗੁਰਸਿੱਖ ਆਉਣ ਜਿਹੜੇ ਪੈਸੇ ਨੂੰ ਪੈਸਾ ਸਮਝਣ, ਮਨਮੋਹਨ ਸਿੰਘ ਵਰਗੇ, Doctor Inderjit Singh chairman Punjab Sind bank ਵਰਗੇ ਸਿੱਖ, ਜਿਨ੍ਹਾਂ ਨੇ 18-18 ਹਜ਼ਾਰ ਸਿੱਖਾਂ ਨੂੰ ਸਾਬਤ ਸੂਰਤ ਬਣਾ ਕੇ ਨੌਕਰੀਆਂ ਦਿੱਤੀਆਂ ਤੇ ਇੱਕ ਬੜਾ ਬੜਾ ਵੱਡਾ ਨਾਂ ਕੀਤਾ ਕੌਮ ਦਾ ਬੈਂਕ ਦੀ ਰਾਹੀਂ। ਸੋ ਮੈਂ ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਨੌਜਵਾਨ ਵੀਰਾਂ ਨੇ ਇਹ ਮਿਹਨਤ ਕੀਤੀ, ਬਜ਼ੁਰਗਾਂ ਨੇ, ਬੀਬੀਆਂ ਭੈਣਾਂ ਨੇ ਜਿਹੜਾ ਯੋਗਦਾਨ ਪਾਇਆ, ਬਹੁਤ ਬਹੁਤ ਧੰਨਵਾਦ ਕਰਦਾ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਕਵੀ ਰਾਜ ਨਿਹਾਲ ਸਿੰਘ ਜੀ ਦੀ ਅਰਦਾਸਾਂ ਪੂਰੀਆਂ ਰਹਿਣ, ਹੁੰਦੀਆਂ ਰਹਿਣ, ਚੌਂਕੀਆਂ ਚੱਲ ਰਹੇ, ਬੁੰਗੇ ਝੱਲਾ ਚੱਲ ਰਹੇ, ਲਾਖੋਂ ਔਲਾਦ ਰਹੇ, ਆਪ ਤੇ ਪ੍ਰਸਾਦ ਰਹੇ, ਸੰਗਤੇ ਆਬਾਦ ਰਹੇ, ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ। ਸੱਚੇ ਪਾਤਸ਼ਾਹ ਦੇ ਇਹ ਨਿਸ਼ਾਨ ਮੀਰੀ ਤੇ ਪੀਰੀ ਦੇ ਝੂਲਦੇ ਰਹਿਣ। ਅਸੀਂ ਉਹਦੀ ਛਤਰ ਛਾਇਆ ਹੇਠ ਆਪਣੀ ਵਿਕਾਰਾਂ 'ਚ ਲਿਬੜੀ ਹੋਈ ਆਤਮਾ ਨੂੰ ਪਵਿੱਤਰ ਕਰਨ ਲਈ ਯਤਨਸ਼ੀਲ ਰਹੀਏ ਤੇ ਲਾਭ ਲੈਂਦੇ ਰਹੀਏ। ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।